ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨਾ ਸਰਪੰਚ ਹੈ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੱਸਿਆ ਰਿਹਾ ਕਿ ਤੇਂਦੂਆ ਦਿਸਿਆ ਹੈ, ਕਿ ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਹੈ ਪਿੰਡ ਦੇ ਵਿੱਚ ਜਾਂ ਕਿਵੇਂ ਦੇ ਹਾਲਾਤ ਨੇ?
ਪਿੰਡ ਵਿੱਚ ਡਰ ਦਾ ਮਾਹੌਲ ਹੈ ਜੀ ਪੂਰਾ, ਕਿ ਰਾਤ ਵੇਲੇ ਜਾਂਦੇ ਰਹਿੰਦੇ ਤਾਂ ਲੋਕੀ। ਸਾਡੇ ਤਾਂ ਇੱਧਰ ਰਾਖੀ ਵੀ ਕਰਨੀ ਪੈਂਦੀ ਹੈ ਲੋਕਾਂ ਨੂੰ, ਕਿ ਫਸਲਾਂ ਰਾਖੀ ਕਰਕੇ ਹੁੰਦਾ, ਜਿੱਦਾਂ ਮੱਕੀ ਮੁੱਕੀ ਰਾਖੀ ਜਾਂਦੇ ਲੋਕ, ਉਹਨਾਂ ਨੂੰ ਵੀ ਸੂਚਿਤ ਕਰਨਾ ਪੈਂਦਾ ਜੀ ਰਾਖੀ ਰਾਤ ਜਾਣ ਵਾਸਤੇ, ਕਿ ਉਹਨਾਂ ਨੂੰ ਵੀ ਜਾਨ ਤੇ ਬਣੀ ਹੋਈ ਹੈ। ਕਿ ਰਾਖੀ ਨਾ ਕਰੀਏ ਫਿਰ ਫਸਲ ਨਹੀਂ ਹੁੰਦੀ, ਨਾ ਜਾਈਏ ਫਿਰ ਬਾਈ ਖਾ ਲੈਂਦੇ ਆ ਜੀ।
ਅੱਛਾ, ਕਿੰਨਾ ਕੁ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਲੱਗਿਆ ਕਿ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ, ਬੱਚੇ ਸਕੂਲ ਵੀ ਜਾਂਦੇ ਨੇ, ਹੋਰ ਵੀ ਲੋਕਾਂ ਨੇ ਕੰਮਾਂ ਕਾਰਾਂ 'ਚ ਜਾਣਾ ਹੈ। ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਇੱਕ ਕੁੱਤੇ ਨੂੰ ਚੁੱਕ ਕੇ ਲੈ ਗਿਆ ਦੱਸਿਆ ਰਿਹਾ ਤੇਂਦੂਆ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਡਰ ਹੈ?
ਬਹੁਤ ਡਰ ਦਾ ਮਾਹੌਲ ਹੈ ਜੀ। ਇੱਕ ਤਾਂ ਸਾਡਾ ਸਕੂਲ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਹੈਗਾ, ਪੈਦਲ, ਕਿ ਦਿਨ ਵੇਲੇ ਦੁਪਹਿਰ ਵੇਲੇ ਬੱਚਿਆਂ ਨੂੰ ਡਰ ਰਹਿੰਦਾ ਤੇਂਦੂਆ, ਕਿਉਂਕਿ ਰਸਤੇ 'ਚ ਉਹਦਾ ਕਿਹੜਾ ਪਤਾ ਲੱਗ ਉਹਨੇ ਕਦ ਆਉਣਾ ਜੀ। ਉਹਦਾ ਬੱਚਿਆਂ ਨੂੰ ਵੀ ਬਹੁਤ ਡਰ ਦਾ ਮਾਹੌਲ ਹੈ, ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਜੀ ਲੋਕੀ ਸਕੂਲ।
ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਰਹੇ ਨੇ ਕੁਝ ਵਾਈਲਡ ਲਾਈਫ ਵਾਲੇ?
ਉਹਨਾਂ ਨੂੰ ਕਿਹਾ ਹੋਇਆ ਜੀ, ਸੂਚਿਤ ਕੀਤਾ ਹੋਇਆ।
ਕੋਈ ਪਿੰਜਰਾ ਵਗੈਰਾ ਲਾਇਆ ਕਿ ਨਹੀਂ ਅਜੇ?
ਨਹੀਂ, ਉਹ ਕਹਿੰਦੇ ਕੱਲ੍ਹ ਲਾਣਗੇ ਜੀ।
ਕੱਲ੍ਹ ਲਾਉਣਗੇ।
ਹਾਂਜੀ।
ਕੀ ਅਪੀਲ ਹੈ ਸਰਕਾਰ ਨੂੰ ਕੀ ਅਪੀਲ?
ਸਰਕਾਰ ਨੂੰ ਇਹ ਅਪੀਲ ਹੈ ਵੀ ਛੇਤੀ ਛੇਤੀ ਇਹਨੂੰ ਕਾਬੂ ਪਾਇਆ ਜਾਏ ਜਾਂ ਪਿੰਜਰੇ ਲਗਾ ਕੇ, ਜਿੱਦਾਂ ਵੀ ਜਾਂ ਜਿਹੜੇ ਰਾਖੀ ਪੈਂਦੇ, ਜਿਹੜੇ ਫੋਰੈਸਟ ਨੇ ਰਾਖੇ ਰੱਖੇ ਹੋਏ ਆ, ਰਾਤ ਨੂੰ ਬਹਿੰਦੇ ਆ, ਉਹਨਾਂ ਨੂੰ ਵੀ ਕੋਈ ਟਾਰਚ ਵਗੈਰਾ ਕੋਈ ਦਿੱਤੀ ਜਾਵੇ ਕਿ ਦੂਰ ਤੋਂ ਜਿੱਦਾਂ ਉਹਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਆ ਰਹੀ ਹੈ ਜੀ।
ਨਾਮ ਹੈ ਜੀ?
ਦਲਜੀਤ ਸਿੰਘ ਹੈ ਜੀ।
ਤੁਸੀਂ ਕਿਹੜਾ ਪਿੰਡ ਹੈ?
ਕਸੌਲੀ ਜੀ।
ਅੱਛਾ, ਦੱਸਿਆ ਜਾ ਰਿਹਾ ਤੁਹਾਡੇ ਪਿੰਡ ਤੇਂਦੂਆ ਦੇਖਿਆ ਗਿਆ, ਤਾਂ ਕਿਆ ਤੁਸੀਂ ਦੇਖਿਆ ਜਾਂ ਕਿਵੇਂ, ਮੌਕੇ ਦੇ ਹਾਲਾਤ ਕੀ ਸੀ?
ਹਾਂਜੀ, ਮੈਂ ਹੀ ਦੇਖਿਆ। ਰਾਤ ਨੂੰ 10:30 10:45 ਵਜੇ ਦਾ ਟਾਈਮ ਸੀਗਾ। ਮੈਂ ਘਰ ਤੋਂ ਰੋਟੀ ਖਾ ਕੇ ਬਾਬਾ ਹਰੀਪੁਰ ਵਾਲੇ ਡੇਰੇ 'ਤੇ ਜਾ ਰਿਹਾ ਸੀਗਾ, ਉੱਥੇ ਅਖੰਡ ਜੋਤ ਚੱਲ ਰਹੀ ਆਪਣੀ ਦੁਸਹਿਰੇ ਤੱਕ, ਤੇ ਰਾਤ ਨੂੰ ਉੱਥੇ ਸੌਂਦਾ। ਜਦੋਂ ਵੀ ਮੇਰੇ ਮੋਟਰਸਾਈਕਲ ਦੀ ਉੱਪਰੋਂ ਲਾਈਟ ਪਈ ਹੈ ਤਾਂ ਇੱਥੋਂ ਲੈ ਕੇ ਉਹ ਆਪਣਾ ਨਦੀ ਵੱਲ ਭੱਜ ਗਿਆ ਕੁੱਤੇ ਨੂੰ, ਤੇ ਬਹੁਤ ਹੀ ਜ਼ਿਆਦਾ ਖੂਨ ਡਿੱਗਿਆ ਹੋਇਆ ਸੀਗਾ। ਮੈਂ ਦੇਖ ਕੇ ਅਚਾਨਕ ਮੈਂ ਕਿਹਾ ਇੰਨਾ ਖੂਨ, ਫਿਰ ਇੱਥੇ ਪੈੜ ਦੇਖੀ ਗਈ। ਬਾਕੀ ਮੋਤਬਰ ਬੰਦਿਆਂ ਨੂੰ ਫੋਨ ਕੀਤਾ ਤੇ ਹੋਰ ਪਿੰਡ ਦੇ ਵਸਨੀਕ ਕਾਫੀ ਇਕੱਠੇ ਹੋ ਗਏ।
ਇਹਦੀ ਜਾਣਕਾਰੀ ਦਿੱਤੀ ਤੁਸੀਂ ਜੰਗਲਾਤ ਵਿਭਾਗ ਦੇ ਅਧਿਕਾਰੀ ਨੂੰ?
ਜੀ, ਵਾਈਲਡ ਲਾਈਫ ਵਾਲਿਆਂ ਨੂੰ ਦਿੱਤੀ ਹੈ ਜੀ। ਆਏ ਸੀਗੇ ਮੌਕਾ ਦੇਖਣ ਵਾਸਤੇ ਤੇ ਦੇਖ ਕੇ ਗਏ ਨੇ। ਉਹ ਕਹਿੰਦੇ ਵੀ ਇੱਕ ਦੋ ਦਿਨ 'ਚ ਅਸੀਂ ਪਿੰਜਰੇ ਲਗਾ ਜਾਵਾਂਗੇ ਜੀ।
ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਪਿੰਡ 'ਚ?
ਪਿੰਡ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ। ਲੋਕੀ ਹੁਣ ਸ਼ਾਮ ਟਾਈਮ ਰਾਤ ਵੇਲੇ ਬਾਹਰ ਨਿਕਲਦੇ ਨਹੀਂ, ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਣਾ ਪਿਆ ਜੀ।